ਬਾਕੀ ਮੈਂ ਤਾਂ ਹੈ ਹੀ ਤੁਹਾਡੇ ਵਿੱਚੋਂ ਹੀ ਹਾਂ। ਤੇ 5 ਨੰਬਰ ਵੀ ਜਿਹੜਾ ਬੜਾ ਕਾਮਨ ਆ, ਮੇਰੀ ਗੱਡੀ ਖੜੀ ਆ, ਉਹਦਾ ਨੰਬਰ ਵੀ 5 ਹੀ ਆ। ਮੇਰੇ ਮੋਬਾਈਲ ਦਾ ਐਂਡਿੰਗ ਨੰਬਰ ਵੀ 5 ਹੀ ਆ। ਜਿਸ ਘਰ 'ਚ ਰਹਿੰਦਾ ਉਹਦਾ ਕੋਠੀ ਨੰਬਰ ਵੀ 5 ਹੀ, ਸੋ ਲੱਕੀ ਨੰਬਰ ਆ। ਤੁਹਾਨੂੰ ਵੀ ਯਾਦ ਰਹੂਗਾ ਤੇ ਮੈਨੂੰ ਵੀ ਯਾਦ ਰਹੂਗਾ। ਤੇ ਬਾਕੀ ਮੇਰਾ ਤਾਂ ਵਿਆਹ ਵੀ ਇੱਥੇ ਹੀ ਹੋਇਆ ਹੈ, ਮੈਂ ਪ੍ਰਾਹੁਣਾ ਵੀ ਇੱਥੋਂ ਦਾ ਹੀ ਹਾਂ। ਤੇ ਇਹ ਵੀ ਕਿਰਪਾ ਕਰ ਦਿਓ, ਆਸ਼ੀਰਵਾਦ ਦੇ ਦਿਓ। ਸੋ ਮੈਂ ਸਾਰਿਆਂ ਦਾ
ਪੋਲੀਟੀਸ਼ੀਅਨ ਨੇ ਧਰਮ ਦੇ ਨਾਮ ਤੇ ਰਾਜਨੀਤੀ, ਧਰਮ ਦੇ ਨਾਮ ਤੇ ਵੋਟਾਂ ਨੂੰ ਮੰਗਣ ਦੇ ਦੇਸ਼ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਉਹਦਾ ਹਾਲਾਤ ਕੀ ਹੋਇਆ? ਅੱਜ ਤੁਸੀਂ ਸੁਖਬੀਰ ਬਾਦਲ ਦੀ ਅਕਾਲੀ ਦਲ ਨੂੰ ਦੇਖ ਲਓ।
ਲਾਈਟ ਪੂਰੀ ਆ ਰਹੀ ਹੈ। ਜਦੋਂ ਅੱਗੇ ਪਨੀਰੀ ਬੀਜਣੀ ਹੁੰਦੀ ਤਾਂ ਲਾਈਟ ਜਨਰੇਟਰ ਚਲਾ ਕੇ ਬੀਜਣੀ ਪੈਂਦੀ ਸੀ। 19 19, 20 20 ਘੰਟੇ ਲਾਈਟ ਲਗਾਤਾਰ ਆ ਰਹੀ ਆ ਔਰ ਪਹਿਲੀ ਵਾਰੀ ਇਹ ਹੋਇਆ ਹੈ। ਤੇ ਕਿਸਾਨ ਆਪ ਫੋਨ ਕਰ ਕਰਕੇ ਕਹਿ ਰਹੇ ਆ, ਭਾਜੀ ਕੱਟ ਲਵਾ ਦਿਓ ਲਾਈਟ ਦਾ, ਸਾਡੀ ਮੋਟਰਾਂ ਸੜ ਜਾਣੀਆਂ। ਤੇ
ਆਮ ਆਦਮੀ ਪਾਰਟੀ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸੰਤੋਸ਼ ਕੁਮਾਰ ਗੋਗੀ ਦੀ ਅਗਵਾਈ ਹੇਠ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਹਾਕੂਪੁਰਾ ਵਿਖੇ ਇੱਕ ਭਰਵੀਂ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਤੌਰ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਸ਼ਾਮਿਲ ਹੋਏ। ਉਹਨਾਂ ਦੇ ਨਾਲ ਹਰਨੂਰ ਹਰਜੀਮਾਨ, ਦਲਜੀਤ ਰਾਜੂ ਦਰਵੇਸ਼ ਪਿੰਡ, ਐਡਵੋਕੇਟ ਕਸ਼ਮੀਰ ਸਿੰਘ ਮੱਲੀ, ਗੁਰਦੀਪ ਸਿੰਘ ਤੁਲੀ, ਪ੍ਰਿਤਪਾਲ ਕੌਰ ਤੁਲੀ ਸਮੇਤ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਆਗੂ ਤੇ ਵਰਕਰ ਸ਼ਾਮਲ ਸਨ। ਇਸ ਮੌਕੇ ਆਮ ਲੋਕਾਂ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਹੋਏ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਨੰਬਰ 5, ਜੋ ਕਿ ਉਹਨਾਂ ਦਾ ਚੋਣ ਨਿਸ਼ਾਨ ਹੈ, ਬਾਰੇ ਕੁਝ ਖਾਸ ਗੱਲਾਂ ਦੱਸੀਆਂ। ਸੁਣੋ ਕੀ ਕਿਹਾ ਡਾਕਟਰ ਰਾਜਕੁਮਾਰ ਚੱਬੇਵਾਲ ਨੇ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਨੂੰ ਮਿਲਦੀਆਂ ਰਹਿਣ।
10 ਸਾਲ ਹੋ ਗਏ ਆ, ਇਹ ਜਿਹੜੇ ਬੀਜੇਪੀ ਦੇ ਵਿੱਚ ਜੇ ਕਰਪਸ਼ਨ ਹੋਈ ਆ ਜਾਂ ਗਵਰਨਮੈਂਟ ਉਹਦੇ ਵਿੱਚ ਆ, ਇਹਨਾਂ ਨੇ ਆਪਣੇ ਮੰਤਰੀਆਂ ਨੂੰ ਸੇਵ ਕੀਤਾ। ਇਹ ਸਿਰਫ ਦੋ ਬੰਦਿਆਂ ਨੂੰ, ਅਡਾਨੀ ਤੇ ਅੰਬਾਨੀ ਨੂੰ ਚੱਕ ਰਹੇ ਆ। ਜਿੱਦਣ ਉਹਨਾਂ ਨੂੰ ਸਾਰਾ ਕਾਰਪੋਰੇਟ ਦਾ ਸਾਰਾ ਦੇ ਰਹੇ ਆ ਇਹਨਾਂ ਨੇ। ਹੁਣ ਲਾਸਟ ਟਾਈਮ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਇੰਨੀ ਡਰੱਗ ਫੜੀ ਆ ਗੁਜਰਾਤ ਦੇ ਵਿੱਚੋਂ। ਉਹ ਕਿਹਦਾ ਪੋਰਟ ਸੀਗਾ? ਅਡਾਨੀਆਂ ਦਾ ਪੋਰਟ ਸੀ। ਉਹਦੇ ਵਿੱਚ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਸਾਰਿਆਂ ਦੇ ਵਿੱਚ ਫਗਵਾੜੇ ਦੇ ਤਕਰੀਬਨ ਮੈਂ ਦੇਖ ਰਿਹਾ ਕਿ ਸਾਰੇ ਹੀ ਆਮ ਆਦਮੀ ਪਾਰਟੀ ਦੇ ਜੁਝਾਰੂ ਆਗੂ ਅਤੇ ਵਰਕਰ ਸਾਹਿਬਾਨ ਪਹੁੰਚੇ ਹੋਏ ਨੇ। ਧੰਨ ਹੋ ਤੁਸੀਂ।
14 ਦੇ ਵਿੱਚ ਜਦੋਂ ਇਲੈਕਸ਼ਨ ਹੋਈ ਸੀ ਲੋਕ ਸਭਾ ਦੀ, ਤਾਂ ਭਾਜਪਾ ਵਾਲਿਆਂ ਨੇ ਉਦੋਂ ਬਹੁਤ ਸਾਰੇ ਵਾਅਦੇ ਕੀਤੇ ਸਨ। ਸਭ ਤੋਂ ਪਹਿਲਾਂ ਵੱਡਾ ਵਾਅਦਾ ਇਹ ਕੀਤਾ ਸੀਗਾ ਕਿ ਜਿਹੜਾ ਵਿਦੇਸ਼ਾਂ ਵਿੱਚ ਕਾਲਾ ਧਨ ਗਿਆ ਹੋਇਆ ਆ, ਉਹ ਸਾਰਾ ਅਸੀਂ 100 ਦਿਨ ਦੇ ਵਿੱਚ ਵਿੱਚ ਭਾਰਤ ਮੰਗਾਵਾਂਗੇ ਔਰ ਮੰਗਾਉਣ ਤੋਂ ਬਾਅਦ ਤੁਹਾਡੇ ਸਾਰੇ ਖਾਤੇ ਵਿੱਚ 15-15 ਲੱਖ ਰੁਪਏ ਜਮ੍ਹਾਂ ਕਰਾਵਾਂਗੇ। ਲੋਕਾਂ ਨੂੰ ਇੰਨਾ ਗੁੰਮਰਾਹ ਕੀਤਾ ਗਿਆ ਕਿ ਧੜਾ ਧੜ ਲੋਕਾਂ ਨੇ ਸ਼ਰੇਆਮ ਸਾਰੇ ਇੰਡੀਆ ਵਿੱਚ ਵੋਟਾਂ ਇਹਨਾਂ ਪਏ ਕਿ ਸਾਨੂੰ 15-15 ਲੱਖ ਰੁਪਏ ਮੁਫਤ ਮਿਲ ਜਾਣਾ ਹੈ। ਨਾਲ ਇਹ ਵੀ ਕਿਹਾ ਗਿਆ ਸੀਗਾ ਕਿ ਹਰੇਕ ਸਾਲ 2 ਕਰੋੜ ਜਿਹੜੀ ਹੈਗੀ ਨੌਕਰੀ ਅਸੀਂ ਨੌਜਵਾਨਾਂ ਨੂੰ ਦੇਵਾਂਗੇ ਔਰ 100 ਸ਼ਹਿਰ ਜਿਹੜਾ ਹੈਗਾ ਅਸੀਂ ਸਮਾਰਟ ਸਿਟੀ ਬਣਾਵਾਂਗੇ। ਇਹਦੇ ਨਾਲ ਨਾਲ ਹੋਰ ਬਹੁਤ ਸਾਰੇ ਵਾਅਦੇ ਕੀਤੇ ਗਏ ਸਨ, ਪਰ ਕੀ ਉਹ ਵਾਅਦੇ ਪੂਰੇ ਪੂਰੇ ਕੀਤੇ? ਤੁਹਾਨੂੰ ਸਾਰਿਆਂ ਨੂੰ ਪਤਾ ਆ।
ਸਭਾ ਹਲਕਾ ਹੁਸ਼ਿਆਰਪੁਰ ਦੇ ਕੈਂਡੀਡੇਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਇੱਥੇ ਪਹੁੰਚੇ ਸਨ ਔਰ ਲੋਕਾਂ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ। ਲੋਕਾਂ ਨੇ ਕਿਹਾ ਕਿ ਹੁਣ ਜਿਹੜੀ ਆ ਰਾਜਨੀਤੀ ਆ ਧਰਮ ਦੇ ਨਾਂ ਤੇ ਨਹੀਂ ਹੋਵੇਗੀ। ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਆਪਸ ਵਿੱਚ ਇਕੱਠੇ ਆ। ਲੋਕ ਹੁਣ ਜਾਣ ਚੁੱਕੇ ਆ ਮੋਦੀ ਸਰਕਾਰ ਦੀਆਂ ਨੀਤੀਆਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਨਾ ਤਾਂ ਇਹਨਾਂ ਨੇ ਸਾਡੀ ਮਹਿੰਗਾਈ ਘੱਟ ਕਰਨੀ ਆ, ਨਾ ਇਹਨਾਂ ਨੇ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣੀਆਂ, ਨਾ ਇਹਨਾਂ ਨੇ ਸਾਨੂੰ ਚੰਗਾ ਇਲਾਜ ਦੇਣਾ ਵਾ। ਅਗਰ ਚੰਗਾ ਇਲਾਜ ਜਾਂ ਨੌਕਰੀਆਂ ਜਾਂ ਸਾਡੇ ਬਜ਼ੁਰਗਾਂ ਦਾ ਵਧੀਆ ਹੱਲ ਕਰ ਸਕਦੀ ਆ ਤਾਂ ਉਹ ਆਮ ਆਦਮੀ ਪਾਰਟੀ ਕਰ ਸਕਦੀ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਚੰਗੇ ਸਕੂਲ ਖੋਲ੍ਹੇ ਆ, ਚੰਗੇ ਹਸਪਤਾਲ ਖੋਲ੍ਹੇ ਆ, ਮੁਹੱਲਾ ਕਲੀਨਿਕ ਖੋਲ੍ਹੇ ਆ, ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਵਾ ਔਰ ਗਰੀਬਾਂ ਦੇ ਬੱਚਿਆਂ ਨੂੰ ਨੌਕਰੀਆਂ ਦੇ ਕੇ ਅੱਗੇ ਵਧਾ ਰਹੀ ਆ। ਮੋਦੀ ਸਰਕਾਰ ਦੇ ਕੋਲ ਦੱਸਣ ਲਈ ਕੁਝ ਨਹੀਂ ਹੈਗਾ 10 ਸਾਲਾਂ ਦੇ ਵਿੱਚ ਕੀ ਕੀਤਾ। 20 ਕਰੋੜ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ, ਅੱਜ ਤੱਕ ਇਹ ਨੌਕਰੀਆਂ ਨਹੀਂ ਮਿਲ ਸਕੀਆਂ। 15-15 ਲੱਖ ਦਾ ਜੁਮਲਾ ਛੱਡਿਆ ਸੀ। ਲੋਕ ਹੁਣ ਇਸ ਜੁਮਲੇ ਤੋਂ ਚੰਗੀ ਤਰ੍ਹਾਂ ਜਾਣੂ ਹੋ ਗਏ ਆ ਔਰ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਬਹੁਤ ਵੱਡਾ ਹੁੰਗਾਰਾ ਦੇ ਕੇ ਸਾਬਤ ਕੀਤਾ ਕਿ ਜਿਹੜੀ ਸਾਡੀ ਜਿੱਤ ਆ ਹੁਣ ਜਾਂ ਫਿਰ ਹੋ ਰਹੀ ਆ। ਅਸੀਂ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਨੂੰ ਹੁਣ ਡੋਲਣ ਦੀ ਲੋੜ ਨਹੀਂ। ਕੋਈ ਤੁਹਾਨੂੰ ਪੈਸੇ ਦੇਣ ਆਉਂਦਾ, ਕੋਈ ਤੁਹਾਨੂੰ ਲਾਲਚ ਦੇਣ ਆਉਂਦਾ ਤਾਂ ਉਸ ਨੂੰ ਨਕਾਰ ਦਿਓ, ਕਿਉਂਕਿ ਜਿਹੜੇ ਲੋਕ ਅੱਜ ਤੁਹਾਨੂੰ ਖਰੀਦਣਗੇ ਉਹ 5 ਸਾਲ ਲਈ ਵੇਚਣਗੇ। ਔਰ ਜਿਹੜੇ ਲੋਕ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇ ਸਕਦੇ ਆ, ਅੱਜ ਕਿਸੇ ਰੇਹੜੀ ਫੜੀ ਵਾਲੇ ਦਾ ਬੱਚਾ ਜਿਹੜਾ ਜੱਜ ਬਣ ਰਿਹਾ, ਕਿਸੇ ਕੱਪੜੇ ਪ੍ਰੈਸ ਕਰਨ ਵਾਲੇ ਦਾ ਬੱਚਾ ਜੱਜ ਬਣ ਰਿਹਾ, ਉਹ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਹੀ ਆ। ਔਰ ਅੱਜ ਪਿਛਲੇ 47 ਸਾਲ ਤੋਂ ਜਿਹੜੇ ਬੀਜੇਪੀ ਦੇ ਨਾਲ ਜੁੜੇ ਹੋਏ ਅਸ਼ੋਕ ਸਹੋਤਰਾ ਜੀ ਸੀਗੇ, ਅੱਜ ਉਹਨਾਂ ਨੇ ਬੀਜੇਪੀ ਛੱਡ ਕੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਔਰ ਉਹ ਇਹਨਾਂ ਦੀਆਂ ਨੀਤੀਆਂ ਤੋਂ ਬਹੁਤ ਪ੍ਰਭਾਵਿਤ ਨੇ। ਅੱਜ ਸਾਡੇ ਵਿਚਕਾਰ ਦੂਰੋਂ ਦੂਰੋਂ ਅਹੁਦੇਦਾਰ ਜਿਹੜੇ ਆ ਪਹੁੰਚੇ ਸੀ ਔਰ ਚੱਬੇਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਆਮ ਆਦਮੀ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈਗੀ ਆ ਔਰ ਖਾਸ ਕਰਕੇ ਇਸ ਨਗਰ ਦੇ ਲੋਕ ਜਿਹੜੇ ਇੰਨੀ ਤਪਦੀ ਧੁੱਪ ਦੇ ਵਿੱਚ ਬੈਠੇ ਵਿਚਾਰ ਸੁਣੇ ਔਰ ਆਪਣੇ ਵਿਚਾਰ ਦੱਸੇ ਵੀ ਆ। ਔਰ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੇ ਦੁੱਖਾਂ ਦੇ ਵਿੱਚ ਤੁਹਾਡੇ ਪੁੱਤ ਬਣ ਕੇ, ਤੁਹਾਡੇ ਭਰਾ ਬਣ ਕੇ ਅਸੀਂ ਖੜੇ ਹੁੰਦੇ ਰਵਾਂਗੇ। ਕਦੇ ਵੀ ਸਾਡੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੰਕਾਰੀ ਲੀਡਰਪੁਣਾ ਨਹੀਂ ਆਵੇਗਾ। ਅਸੀਂ ਆਮ ਸੀ, ਆਮ ਹਾਂ ਤੇ ਆਮ ਹੀ ਰਹਾਂਗੇ। ਔਰ ਹੁਣ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ 4 ਤਰੀਕ ਨੂੰ ਜਿਹੜੀ ਆ ਸਾਡੀ ਸਰਕਾਰ ਜਿਹੜੀ ਆ 13-0 ਨਾਲ ਅੱਗੇ ਆ ਰਹੀ ਆ ਔਰ ਪੰਜਾਬ ਦੇ ਅੰਦਰ ਬਹੁਤ ਵੱਡੀ ਜਿੱਤ ਪ੍ਰਾਪਤ ਕਰਕੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਹੱਥ ਮਜ਼ਬੂਤ ਕਰਨ ਜਾ ਰਹੀ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਇਨਕਲਾਬ ਜ਼ਿੰਦਾਬਾਦ, ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਤੇ ਮੈਂ ਮਾਫੀ ਚਾਹੁੰਦਾ ਕਿ ਮੈਂ ਲੇਟ ਨਹੀਂ, ਬਹੁਤ ਜ਼ਿਆਦਾ ਲੇਟ ਆਇਆ। ਉੱਪਰੋਂ ਗਰਮੀ ਵੀ ਹੈ ਔਰ ਵਾਕਿਆ ਹੀ ਜੇ ਗਰਮੀ ਵਿੱਚ ਵੀ 2-2.5 ਘੰਟੇ ਤੁਸੀਂ ਸਾਰੇ ਬੈਠੇ ਹੋ, ਤਾਂ ਇਹਦਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਜਿੱਤ ਜਿਹੜੀ ਪੱਕੀ। ਔਰ ਉਸ ਦੇ ਉੱਪਰ ਜੇ ਸਾਡੀਆਂ ਭੈਣਾਂ, ਬੀਬੀਆਂ, ਸਾਡੀਆਂ ਬੱਚੀਆਂ ਜਦੋਂ ਉਹ ਵੀ ਵੱਡੀ ਗਿਣਤੀ ਦੇ ਵਿੱਚ ਬੈਠੀਆਂ ਹੋਣ, ਤੇ ਫਿਰ ਇਹਦਾ ਮਤਲਬ ਇਹ ਹੈ ਵੀ ਜਿਹੜਾ ਪਾਰਟੀ ਦੇ ਵਿੱਚ ਉਤਸ਼ਾਹ ਹੈ, ਪਾਰਟੀ ਦੇ ਵਿੱਚ ਬੀਬੀਆਂ ਦੀ ਸ਼ਮੂਲੀਅਤ ਹੈ, ਭੈਣਾਂ ਦੀ ਸ਼ਮੂਲੀਅਤ ਹੈ, ਉਹ ਇਹ ਵੀ ਦਰਸਾਉਂਦੀ ਹੈ ਕਿ ਜਿਹੜੀ ਪਾਰਟੀ ਹੈ ਉਹ ਜਿੱਤ ਵੱਲ ਵਧ ਰਹੀ ਹੈ। ਔਰ ਲਗਭਗ ਸਾਡੇ ਸਾਰੇ ਕੰਮ ਜਿਹੜੇ ਹੈ, ਸਾਡੇ ਸਾਰੇ ਬੁਲਾਰਿਆਂ ਨੇ ਗਿਣਾ ਦਿੱਤੇ। ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦਾ ਵੀ ਆਹ ਜਿਹੜੇ ਦਿਨ ਹੈ ਨਾ, ਕਹਿੰਦੇ ਹੁੰਦੇ ਕਿ ਜਦੋਂ ਫਸਲ ਪੱਕੀ ਹੋਵੇ ਤਾਂ ਫਿਰ ਫਸਲ ਦੀ ਰਾਖੀ ਜ਼ਿਆਦਾ ਕਰਨੀ ਪੈਂਦੀ ਹੈ, ਬੋਹੜ ਦੀ ਰਾਖੀ ਜਿਹੜੀ ਉਹ ਜ਼ਿਆਦਾ ਕਰਨੀ ਪੈਂਦੀ ਹੈ। ਲਾਲਚ ਵੀ ਦੇਣਗੇ, ਧਰਮ ਦਾ ਡਰ ਵੀ ਦਿਖਾਉਣਗੇ, ਜੋ ਹੁੰਦਾ ਸਾਮ ਦਾਮ ਦੰਡ ਭੇਦ ਸਭ ਬੀਜੇਪੀ ਵਾਲੇ ਕਰਨ ਦੀ ਕੋਸ਼ਿਸ਼ ਕਰਨਗੇ। ਪਰ ਤੁਸੀਂ ਤਾਂ ਇਹਨਾਂ ਦੀਆਂ ਲੂੰਬੜ ਚਾਲਾਂ ਤੋਂ ਵਾਕਫ ਹੀ ਹੈ। 10 ਸਾਲ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੇ, ਖਾਸ ਤੌਰ ਤੇ ਪਿਛਲੇ 5 ਸਾਲ ਜਦੋਂ ਦੇ ਮੰਤਰੀ ਹੈ, ਮੈਨੂੰ ਲੱਗਦਾ ਨਹੀਂ ਕਿ ਕੁਝ ਕੀਤਾ ਹੋਵੇ। ਔਰ ਹੁਣ ਪਲਾਨ ਇਹ ਹੈ, ਕਹਿੰਦੇ ਜੀ ਗਰੀਬਾਂ ਨੂੰ ਅਸੀਂ ਪੈਸੇ ਵੰਡਾਂਗੇ, ਵੋਟਾਂ ਖਰੀਦਾਂਗੇ, ਕਿਉਂਕਿ ਵੋਟ ਪਿੰਡਾਂ 'ਚ ਤਾਂ ਪੈ ਹੀ ਨਹੀਂ ਰਹੀ, ਸ਼ਹਿਰਾਂ 'ਚ ਵੀ ਲੋਕ ਪੁੱਛ ਨਹੀਂ ਰਹੇ। ਸੋ ਹੁਣ ਆਇਆ ਪੈਸਿਆਂ ਤੇ, ਪੈਸੇ ਵੰਡਾਂਗੇ ਖਾਸ ਤੌਰ ਤੇ ਗਰੀਬਾਂ ਨੂੰ ਤੇ ਦਲਿਤ ਪਰਿਵਾਰਾਂ ਨੂੰ, ਕਿਉਂਕਿ ਇਹਨਾਂ ਦੀ ਸੋਚ ਅੱਜ ਵੀ ਇਹੀ ਹੈ ਕਿ ਜਿਹੜੇ ਦਲਿਤ ਆ ਜਾਂ ਦਲਿਤ ਸੰਗਠਨ ਹੈ ਜਿਹੜੇ, ਇਹਨਾਂ ਦੀ ਸੋਚ ਹੈ ਵੀ ਅੱਜ ਵੀ ਜਿਹੜੇ ਆ ਇਹ ਲਾਲਚੀ। ਪਰ ਸ਼ਾਇਦ ਇਹਨਾਂ ਨੂੰ ਇਹ ਪਤਾ ਨਹੀਂ ਕਿ ਜਿਹੜੇ ਦਲਿਤ ਸੰਗਠਨ ਹੈ ਜਾਂ ਦਲਿਤ ਸਮਾਜ ਨਾਲ ਸੰਬੰਧਿਤ ਸਾਡੇ ਦੁਆਬੇ ਦੇ ਲੋਕ ਨੇ ਜਾਂ ਸਾਡੇ ਪੰਜਾਬ ਦੇ ਕਿਸੇ ਵੀ ਵਰਗ ਨਾਲ ਸੰਬੰਧਿਤ ਗਰੀਬ ਲੋਕ ਨੇ, ਉਹ ਲਾਲਚੀ ਨਹੀਂ ਹੈ। ਉਹਨਾਂ ਨੂੰ ਪਤਾ ਹੈ ਕੀ ਕਰਨਾ, ਉਹਨਾਂ ਨੂੰ ਪਤਾ ਹੈ ਆਮ ਆਦਮੀ ਪਾਰਟੀ ਕੀ ਦੇ ਰਹੀ ਹੈ। ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰੀਏ, ਆਪਾਂ 5000 ਦਾ ਫਾਇਦਾ ਵੀ ਰੱਖ ਲਈਏ ਤੇ ਸਾਲ 60,000 ਦਾ ਫਾਇਦਾ ਹੁੰਦਾ।